ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ ਡ੍ਰੀਮ ਜੋਬ ਸੀ ਮੇਰੇ ਲਈ ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਉਪਰਾਲਾ ਜਿਹੜਾ ਤੁਹਾਡਾ ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ ਤੁਹਾਡੀ ਸਰਕਾਰ ਦੀ ਨੌਕਰੀ ਜ਼ੋਰਦਾਰ ਤਾੜੀਆਂ ਹੋ ਜਾਣ ਇੱਕ ਘਰ ਚ ਦੋ ਨੌਕਰੀਆਂ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ ਚ ਹੁਣ ਉਹਦਾ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਆਉਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਤੀਵੀਆਂ ਜੀ ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਸੀਂ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤਾਂ ਮੈਂ ਤੁਹਾਡੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਡੇ ਰਖੜੀ ਬੰਨ੍ਹਣਾ ਚਾਹੁੰਦੀ ਹਾਂ ਜ਼ੋਰਦਾਰ ਤਾੜੀਆਂ ਹੋ ਜਾਣ ਰਖੜੀ ਦੇ ਤਿਉਹਾਰ ਦੇ ਉੱਤੇ ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਕੁੱਟ ਤੇ ਰਖੜੀ ਸਜਾ ਕੇ ਇੱਕ ਵਚਨ ਬੱਤਾ ਦਾ ਪ੍ਰਤੀਕ ਹੈ ਰਖੜੀ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ ਮੋਦੀ ਤੰਦ ਬਿਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਮੀtheta ਦੇ ਵੀ ਜਿਹੜੇ ਸਾਡੇ ਲੋਕ ਸਭਾ ਦੇ ਐਮਪੀ ਨੇ ਅੱਗੇ ਆ ਜੋ ਚੀ ਸਰ ਲੁਧਿਆਣਾ ਜ਼ਿਲ੍ਹੇ ਪੱਖੋਕੇ ਪੱਖੋਵਾਲ ਤੋਂ ਇਹ ਬੀਬਾ ਹੈਗੇ ਜੀ ਲੁਧਿਆਣੇ ਵਾਲਿਓ ਮੋਰਚਾ ਲੈ ਗਏ ਹੋ ਜ਼ੋਰਦਾਰ ਤਾੜੀਆਂ ਹੋ ਜਾਣ ਇੱਕ ਘਰ ਚ ਦੋ ਨੌਕਰੀਆਂ ਸਾਰੇ ਸਾਰੀ ਉਮਰ ਮਾਪੇ ਅਰਦਾਸਾਂ ਕਰਦੇ ਨੇ ਪਾਠ ਸੁਖਦੇ ਨੇ ਤੇ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕਦੇ ਨੇ ਮਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਆ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ ਡ੍ਰੀਮ ਜੋਬ ਸੀ ਮੇਰੇ ਲਈ ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਉਪਰਾਲਾ ਜਿਹੜਾ ਤੁਹਾਡਾ ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ ਤੁਹਾਡੀ ਸਰਕਾਰ ਦੀ ਨੌਕਰੀ ਜ਼ੋਰਦਾਰ ਤਾੜੀਆਂ ਹੋ ਜਾਣ ਇੱਕ ਘਰ ਚ ਦੋ ਨੌਕਰੀਆਂ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ ਚ ਹੁਣ ਉਹਦਾ ਇੱਕ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਉਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਤੀਆਂ ਜੀ ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਤੇ ਮੈਂ ਇੱਥੇ ਹੁਣ ਤੁਸੀਂ ਮਤਲਬ ਤੁਸੀਂ ਤੁਹਾਡੇ ਕਰਕੇ ਇਹ ਇਦਾਂ ਉਹ ਕੀਤਾ ਤੇ ਮੈਂ ਤੁਹਾਡੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਡੇ ਰਖੜੀ ਬੰਨ੍ਹਣਾ ਚਾਹੁੰਦੀ ਹਾਂ ਜੋਰਦਾਰ ਤਾੜੀਆਂ ਹੋ ਜਾਣ ਰਖੜੀ ਦੇ ਤਿਉਹਾਰ ਦੇ ਉੱਤੇ ਇਹ ਪਵਿੱਤਰ ਰਸਮ ਜਿਹੜਾ ਕਿ ਵੱਡੇ ਵੀਰ ਦੇ ਕੁੱਟ ਤੇ ਰਖੜੀ ਸਜਾ ਕੇ ਇੱਕ ਵਚਨ ਪੱਤਾ ਦਾ ਪ੍ਰਤੀਕ ਹੈ ਰਖੜੀ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ ਮੋਦੀ ਤੰਦ ਬਿਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਮੀਤ Heer Devi ਜਿਹੜੇ ਸਾਡੇ ਲੋਕ ਸਭਾ ਦੇ ਐਮਪੀ ਨੇ ਅੱਗੇ ਆ ਜਾਓ ਜੀ ਸਰ ਲੁਧਿਆਣਾ ਜ਼ਿਲ੍ਹੇ ਪੱਖੋਕੇ ਪੱਖੋਵਾਲ ਤੋਂ ਇਹ ਬੀਬਾ ਹੈਗੇ ਜੀ ਲੁਧਿਆਣੇ ਵਾਲਿਓ ਮੋਰਚਾ ਲੈ ਗਏ ਹੋ ਜੋਰਦਾਰ ਤਾੜੀਆਂ ਹੋ ਜਾਣ ਇੱਕ ਘਰ ਚ ਦੋ ਨੌਕਰੀਆਂ ਸਾਰੇ ساری ਉਮਰ ਮਾਪੇ ਅਰਦਾਸਾਂ ਕਰਦੇ ਨੇ ਪਾਠ ਸੁਖਦੇ ਨੇ ਤੇ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕਦੇ ਨੇ ਮਾਂ